ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਆ ਤੁਸੀਂ ਸਾਰੇ ਵਧੀਆ ਹੋਵੋਗੇ ਸਾਡੇ ਚੈਨਲ ਪੰਜਾਬੀ ਸਟੋਰੀ ਮਿਲਦੇ ਸਾਰਿਆਂ ਦਾ ਬਹੁਤ ਬਹੁਤ ਇਸ ਵਕਤ ਅਜੀ ਅੱਜ ਆਪਾਂ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਆਏ ਜੋ ਸੰਦੀਪ ਕੌਰ ਦੁਆਰਾ ਲਿਖੀ ਗਈ ਆ ਆਓ ਸ਼ੁਰੂ ਕਰਦੇ ਹਾਂ ਮਾਂ ਵੇਨਾ ਕਰ ਕਿੰਨੇ ਸੁਣੇ ਲੱਗਦੇ ਆ ਇਹ ਮਾਂ ਤੋਂ ਬਿਨਾ ਕਰ ਕਿਨਾ ਖਾਲੀ ਖਾਲੀ ਲੱਗਦਾ ਇਨ੍ਹਾਂ ਸੋਚਾਂ 'ਚ ਡੁੱਬੀ ਹੋਈ ਰਾਜੀ ਨੂੰ ਆਪਣੀ ਮਾਂ ਦੀ ਬਹੁਤ ਕਮੀ ਮਹਿਸੂਸ ਹੋ ਰਹੀ ਸੀ ਭਾਵੇਂ ਲੱਖ ਚਾਚੀਆਂ ਤਈਆਂ ਹੋਵਨ ਪਰ ਮਾਂ ਦੀ ਜਗ੍ਹਾ ਨਹੀਂ ਕੋਈ ਲੈ ਸਕਦਾ ਪਮੀ ਅੱਜ ਪੂਰਾ ਘਰ ਰਿਸ਼ਤੇਦਾਰਾਂ ਨਾਲ ਭਰਿਆ ਪਿਆ ਸੀ ਚਾਰੇ ਪਾਸੇ ਚਹਿਲ ਪਹਿਲ ਸੀ ਗੌਣ ਵਿਜੌਣ ਚੱਲਦਾ ਸੀ ਹਰ ਕੋਈ ਮਜਤਾ ਫਿਰਦਾ ਸੀ ਰਾਜੀ ਹੱਥਾਂ ਤੇ ਮਹਿੰਦੀ ਲਗਵਾ ਕੇ ਬੈਠੀ ਹੋਈ ਸੀ ਬਸ ਸੋਚਾਂ 'ਚ ਪਈ ਹੋਈ ਸੀ ਉਹ ਇਹੀ ਸੋਚ ਰਹੀ ਸੀ ਕਿ ਅੱਜ ਮਾਂ ਜਿਉਂਦੀ ਹੁੰਦੀ ਤਾਂ ਕਿੰਨੀ ਖੁਸ਼ ਹੋਣਾ ਸੀ ਉਹਨੇ ਮੇਰੇ ਵਿਆਹ ਦੇ ਕਿੰਨੇ ਸੁਪਨੇ ਸਜਾਏ ਸੀ ਉਹਨੇ ਰਾਜੀ ਆਪਣੇ ਮਾਪਿਆਂ ਦੀ ਇਕਲੌਤੀ ਔਲਾਦ ਸੀ ਰਾਜੀ ਦਾ ਬਾਪੂ ਨਿਰੈਕ ਨੰਬਰ ਦਾ ਸ਼ਰਾਬੀ ਬੰਦਾ ਸੀ ਸ਼ਰਾਬ ਪੀ ਕੇ ਨਿਤ ਕਲੇਸ਼ ਪਾਈ ਰੱਖਦਾ ਸੀ ਫਿਰ ਵੀ ਰਾਜੀ ਦੀ ਮਾਸ਼ਿੰਦੂ ਨੇ ਆਪਣੀ ਜ਼ਿੰਦਗੀ ਕੱਢ ਲਈ ਇਦਾਂ ਦੇ ਬੰਦੇ ਨਾਲ ਰਾਜੀ ਦੀਆਂ ਤਿੰਨ ਚਾਚੀਆਂ ਤੇ ਚਾਚੇ ਸਨ ਪਰ ਸਾਰੇ ਆਪੋ ਆਪਣੇ ਘਰਾਂ ਵਿੱਚ ਅਢੀ ਰਹਿੰਦੇ ਸਨ ਇਹਨਾਂ ਲੜਾਈ ਝਗੜਿਆਂ 'ਚ ਰਾਜੀ ਕਦੋਂ ਵੱਡੀ ਹੋ ਗਈ ਪਤਾ ਹੀ ਨਹੀਂ ਲੱਗਿਆ ਰਾਜੀ ਨੇ ਦਸਵੀਂ ਦੀ ਪੜਾਈ ਪੂਰੀ ਕਰ ਲਈ ਸੀ ਹੁਣ ਉਹ ਘਰ ਹੀ ਰਹਿਣ ਲੱਗੀ ਉਹਦੀ ਮਾਂ ਦੀ ਸਿਹਤ ਵੀ ਕੁਝ ਠੀਕ ਨਹੀਂ ਰਹਿੰਦੀ ਸੀ ਰਾਜੀ ਨੇ ਹੌਲੀ-ਹੌਲੀ ਆਪਣੀ ਮਾਂ ਕੋਲੋਂ ਘਰ ਦੇ ਸਾਰੇ ਕੰਮ ਸਿੱਖ ਲਏ ਸੀ ਇਸ ਲਈ ਰਾਜੀ ਆਪਣੀ ਮਾਂ ਨੂੰ ਕੋਈ ਕੰਮ ਨਹੀਂ ਕਰਨ ਦਿੰਦੀ ਸਾਰੇ ਕੰਮ ਆਪ ਹੀ ਕਰਦੀ ਸੀ ਆਪਣੀ ਮਾਂ ਦੀ ਸੇਧ ਦਾ ਧਿਆਨ ਵੀ ਰੱਖਦੀ ਰਾਜੀ ਦਾ ਬਾਪੂ ਤਾਂ ਔਮੀਦਾ ਹੀ ਸੀ ਹੁਣ ਤਾਂ ਹੋਰ ਵੀ ਜ਼ਿਆਦਾ ਪੀਣ ਲੱਗ ਗਿਆ ਸੀ ਰੋਜ਼ ਘਾਰੂ ਪੀ ਕੇ ਕਲੇਸ਼ ਕਰਦਾ ਉਹਨੂੰ ਤੇ ਉਹਦੀ ਮਾਂ ਨੂੰ ਗਾਲਾਂ ਕੱਢਦਾ ਰਾਜੀ ਦੀ ਮਾਂ ਦੀ ਸੇਧ ਹੁਣ ਜ਼ਿਆਦਾ ਖਰਾਬ ਰਹਿਣ ਲੱਗੀ ਜਦੋਂ ਦੇਖੋ ਬਸ ਖੰਗਦੀ ਰਹਿੰਦੀ ਫਿਰ ਇੱਕ ਦਿਨ ਰਾਜੀ ਨੇ ਜ਼ਿਆਦਾ ਕਹਿਣ ਤੇ ਡਾਕਟਰ ਨੂੰ ਦਿਖਾਉਣ ਗਈ ਰਾਜੀ ਨਾਲ ਡਾਕਟਰ ਦੇ ਚੰਗੀ ਤਰ੍ਹਾਂ ਚੈੱਕਅਪ ਤੋਂ ਬਾਅਦ पता ਲੱਗਾ ਕਿ ਸ਼ਿੰਦ ਨੂੰ ਤਾਂ ਦਮੀ ਦੀ ਬਿਮਾਰੀ ਆ। ਡਾਕਟਰ ਨੇ ਦਵਾਈਆਂ ਲਿਖ ਕੇ ਦੇ ਦਿੱਤੀਆਂ ਤੇ ਧਿਆਨ ਰੱਖਣ ਨੂੰ ਕਿਹਾ। ਰਾਜੀ ਤੇ ਸ਼ਿੰਦੋ ਘਰੇ ਆ ਗਈਆਂ। ਰਾਜੀ ਆਪਣੀ ਮਾਂ ਦੀ ਸਿਹਤ ਨੂੰ ਲੈ ਕੇ ਬਹੁਤ ਪਰੇਸ਼ਾਨ ਸੀ। ਪਰ ਉਹਦੀ ਮਾਂ ਉਹ ਕਹਿੰਦੀ ਰਹਿੰਦੀ, "ਅਜੇ ਨਹੀਂ ਮਰਨਾ ਮੈਂ। ਤੈਨੂੰ ਸੋਹਰੇ ਤੌਰ ਕਿਹੇ ਜਾਊਂਗੀ। ਤੂੰ ਐਵੇਂ ਫਿਕਰ ਨਾ ਕਰ।" ਰਾਜੀ ਹੁਣ ਆਪਣੀ ਮਾਂ ਦੀ ਦੇਖਭਾਲ ਤੇ ਘਰ ਦੇ ਕੰਮਾਂ ਵਿੱਚ ਲੱਗੀ ਰਹਿੰਦੀ। ਕਈ ਵਾਰ ਉਹਦੀਆਂ ਚਾਚੀਆਂ ਤੇ ਹੋਰ ਨਾਲ ਦੀਆਂ ਅੰਧਰਾ ਗਵੰਟਨਾ ਉਹਦੀ ਮਾਂ ਦਾ ਹਾਲ ਚਾਲ ਪੁੱਛ ਨਾ ਜਾਂਦੀਆਂ ਸਨ ਜਿਸ ਨਾਲ ਉਹਦੀ ਮਾਂ ਦਾ ਵੀ ਮਨ ਲੱਗਿਆ ਰਹਿੰਦਾ ਸੀ ਰਾਜੀਕਰ ਦੇ ਕੰਮਾਂ ਵਿੱਚ ਹੀ ਲੱਗੀ ਰਹਿੰਦੀ ਸਾਰੀਆਂ ਜਨਾਨੀਆਂ ਉਹਦੀ ਤਾਰੀਫ ਕਰਦੀਆਂ ਉਹਦੀ ਮਾਂ ਕੋਲ ਸ਼ਿੰਦੋਨੋਂ ਉਹਨਾਂ ਰਾਜੀ ਦੇ ਵਿਆਹ ਦੀ ਫਿਕਰ ਸੀ ਉਚਾਉਂਦੀ ਸੀ ਕਿ ਉਹਦੇ ਜਿਉਂਦੇ ਜੀ ਰਾਜੀ ਦਾ ਵਿਆਹ ਹੋ ਜਾਵੇ ਬਸ ਇਸ ਲਈ ਉਸਨੇ ਆਪਣੇ ਜਾਣਨ ਵਾਲਿਆਂ 'ਚ ਕਹਿ ਵੀ ਰੱਖਿਆ ਸੀ ਕਿ ਕੋਈ ਵਧੀਆ ਘਰ ਦਾ ਮੁੰਡਾ ਹੋਵੇ ਤੇ ਨਜ਼ਰ ਵਿੱਚ ਜਰੂਰ ਰੱਖਣ ਹੌਲੀ ਹੌਲੀ ਰਾਜੀ ਦੀ ਦੇਖਭਾਲ ਨਾਲ ਸ਼ਿੰਦੂ ਦੀ ਸੇਧ ਵਿੱਚ ਸੁਧਾਰ ਹੋਣ ਲੱਗਾ ਇਹ ਦੇਖ ਕੇ ਰਾਜੀ ਬਹੁਤ ਖੁਸ਼ ਸੀ ਉਹ ਦੋਵੇਂ ਮਾਂ ਮਾਤियां ਸਾਰਾ ਦਿਨ ਕੁਝ ਨਾ ਕੁਝ ਕੰਮ ਵਿੱਚ ਲੱਗੀਆਂ ਰਹਿੰਦੀਆਂ ਸੀ ਸ਼ਿੰਦੂ ਨੇ ਰਾਜੀ ਦੇ ਵਿਆਹ ਲਈ ਚੀਜ਼ਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਰਾਜੀ ਨੇ ਕਿਹਾ ਵੀ ਕੀ ਅਜੇ ਕੀ ਜ਼ਰੂਰਤ ਆ ਪਰ ਸ਼ਿੰਦੂ ਕਹਿੰਦੀ ਧੀ ਹੁਣ ਤੋਂ ਸ਼ੁਰੂ ਕਰਾਂਗੀ ਤਾਂ ਜਾ ਕੇ ਤੇਰੇ ਵਿਆਹ ਦਾ ਸਮਾਨ ਜੁੜਨਾ ਐਨ ਮੌਕੇ ਤੇ ਨਹੀਂ ਬਣਦਾ ਇੰਨਾ ਸਾਰਾ ਸਮਾਨ ਰਾਜੀ ਫਿਰ ਚੁੱਪ ਕਰ ਜਾਂਦੀ ਅੱਗੋਂ ਕੁਝ ਨਹੀਂ ਬੋਲਦੀ ਬਸ ਹਰ ਕੰਮ ਵਿੱਚ ਆਪਣੀ ਮਾਂ ਦੀ ਸਹਾਇਤਾ ਕਰਦੀ ਰਹਿੰਦੀ ਫਿਰ ਇੱਕ ਦਿਨ ਸਿੰਦੂ ਦਾ ਭਰਾ ਤੇ ਪਰਜਾਈ ਉਹਦੀ ਸਿਹਤ ਬਾਰੇ ਜਾਣਨ ਆਏ ਫਿਰ ਗੱਲਾਂ-ਗੱਲਾਂ ਵਿੱਚ ਉਹਨਾਂ ਨੇ ਸਿੰਦੂ ਕੋਲ ਰਾਜੀ ਦੇ ਵਿਆਹ ਬਾਰੇ ਗੱਲ ਛਿੜਦੀ ਤੇ ਕਿਹਾ ਕਿ ਇੱਕ ਮੁੰਡਾ ਆ ਜੋ ਬਾਹਰੋਂ ਆਇਆ ਹੋਇਆ ਆ ਕਵੈਤ ਵਿੱਚ ਰਹਿੰਦਾ ਆ ਤੁਹਾਡੇ ਪਿੰਡ ਦੇ ਕੋਲ ਦਾ ਹੀ ਆ ਸ਼ਿੰਦੋ ਨੇ ਕਿਹਾ ਕਿ ਬਾਈ ਠੀਕਾ ਤੁਸੀਂ ਦੇਖ ਲਵੋ ਗੱਲਬਾਤ ਕਰਕੇ ਚਿਰੋ ਦੇਖ ਦਿਖਾਉਣਾ ਕਰਨਾ ਹੋਵੇ ਤਾਂ ਦੱਸ ਦਿਓ ਸ਼ਿੰਦੋ ਦੀ ਪਰਜਾਈ ਨੇ ਕਿਹਾ ਠੀਕ ਆ ਭੈਣ ਜੀ ਅਸੀਂ ਦੱਸ ਦਿਆਂ ਫਿਰ ਮੁੰਡੇ ਵਾਲਿਆਂ ਨਾਲ ਗੱਲ ਕਰਕੇ ਤੇ ਉਹ ਚਲੇ ਜਾਂਦੇ ਹਨ ਰਾਜੀ ਉਹਨਾਂ ਦੀਆਂ ਗੱਲਾਂ ਸੁਣ ਕੇ ਚੁੱਪ ਸੀ ਪਰ ਉਹਨਾਂ ਦੇ ਜਾਣ ਤੋਂ ਬਾਅਦ ਉਹਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ ਮੈਂ ਵਿਆਹ ਇਸ ਸ਼ਰਤ ਤੇ ਕਰਾਉਣਾ ਜੇ ਉਹ ਲੋਕ ਮੈਨੂੰ ਵਿਆਹ ਤੋਂ ਬਾਅਦ ਵੀ ਤੇਰੀ ਦੇਖਪਾਲ ਕਰਨ ਤੋਂ ਨਾ ਰੁਕਣ ਮੈਂ ਵਿਆਹ ਤੋਂ ਪਹਿਲਾਂ ਇਹ ਉਹਨਾਂ ਨਾਲ ਗੱਲ ਕਰਨੀ ਆ। ਉਹਦੀ ਮਾਂ ਉਹਨੂੰ ਬਥੇਰਾ ਸਮਝਾਉਂਦੀ ਕਿ ਰਾਜੀ ਵਿਆਹ ਤੋਂ ਬਾਅਦ ਸਹੁਰਿਆਂ ਦਾ ਹੀ ਘਰ ਕੁੜੀਆਂ ਦਾ ਹੁੰਦਾ ਆ। ਪਰ ਉਹ ਕਹਿੰਦੀ ਕਿ ਨਹੀਂ ਮਾਂ ਜੇ ਮੈਂ ਚਲੀ ਗਈ ਵਿਆਹ ਕਰਵਾ ਕੇ ਫਿਰ ਤੇਰਾ ਖਿਆਲ ਕੌਣ ਰੱਖੂਗਾ? ਬਾਪੂ ਨੂੰ ਤਾਂ ਆਪਣੀ ਹੋਸ਼ ਨਹੀਂ ਰਹਿੰਦੀ। ਮੈਂ ਤੈਨੂੰ ਇਕੱਲੇ ਨੂੰ ਛੱਡ ਕੇ ਨਹੀਂ ਜਾਣਾ। ਦੋਵੇਂ ਮਾਂ-ਮਾਤਾ ਰੋਂ ਲੱਗ ਜਾਂਦੀਆਂ। ਉਹਦੀ ਮਾਂ ਉਹਨੂੰ ਚੁੱਪ ਕਰਵਾਉਂਦੀ ਤੇ ਕਹਿੰਦੀ ਕਿ ਪਹਿਲਾ ਰਿਸ਼ਤਾ ਤਾਂ ਹੋ ਲੈਣ ਦੇ ਫਿਰ ਦੇਖਾਂਗੇ ਬਾਅਦ ਚ ਕੁਝ ਦਿਨ ਬੀਤ ਗਏ ਤਾਂ ਇੱਕ ਦਿਨ ਉਹਦੇ ਮਾਮੇ ਦਾ ਫੋਨ ਆਇਆ ਕਿ ਭੈਣ ਮੈਂ ਮੁੰਡੇ ਵਾਲਿਆਂ ਨਾਲ ਗੱਲ ਕਰ ਲਈ ਆ ਉਹ ਆਉਣਾ ਚਾਹੁੰਦੇ ਆ ਰਾਜੀ ਨੂੰ ਦੇਖਣ ਤਾਂ ਸਿੰਦੂ ਨੇ 2 ਦਿਨ ਬਾਅਦ ਉਹਨਾਂ ਨੂੰ ਆਪਣੇ ਘਰੇ ਬੁਲਾ ਲਿਆ ਜਿਸ ਦਿਨ ਮੁੰਡੇ ਵਾਲਿਆਂ ਨੇ ਆਉਣਾ ਸੀ ਉਸ ਦਿਨ ਸਿੰਦੂ ਨੇ ਆਪਣੇ ਘਰ ਵਾਲੇ ਨੂੰ ਪਹਿਲਾਂ ਹੀ ਸਮਝਾ ਦਿੱਤਾ ਕਿ ਰੱਬ ਕਰਕੇ ਮੁੰਡੇ ਵਾਲਿਆਂ ਮੂਰੇ ਸ਼ਰਾਬ ਪੀਤੇ ਬਿਨਾਂ ਰਵਿ ਤਾਂ ਜੋ ਸੁੱਖੀ ਸੰਦੇ ਰਿਸ਼ਤਾ ਹੋ ਜਾਵੇ ਰਾਜੀ ਦੇ ਬਾਪੂ ਨੇ ਕਿਹਾ ਠੀਕ ਆ ਰਾਜੀ ਮੇਰੀ ਵੀ ਤੀ ਆ ਮੈਂ ਬਿਲਕੁਲ ਚੁੱਪ ਬੈਠਾਗਾ ਬਿਨਾਂ दारू ਪੀਤੇ ਕਰੀਬ 11:00 ਵਜੇ ਮੁੰਡੇ ਵਾਲੇ ਆ ਗਏ ਸਿੰਦੂ ਦਾ ਪ੍ਰਾਤੀ ਪਰਚਾਈ ਵੀ ਉਹਨਾਂ ਨਾਲ ਹੀ ਸੀ ਸਿੰਦੂ ਦੇ ਭਰਾ ਨੇ ਦੋਵਾਂ ਪਰਿਵਾਰਾਂ ਦੀ ਆਪਸ ਵਿੱਚ ਜਾਣ ਪਹਿਚਾਨ ਕਰਵਾਈ ਥੋੜੀ ਦੇਰ ਜੀ ਰਾਜੀ ਚਾਲੇ ਕਿ ਆ ਗਏ ਸੀ ਮੁੰਡੇ ਦੀ ਮਾਂ ਨੇ ਰਾਜੀ ਨੂੰ ਆਪਣੇ ਕੋਲ ਬਿਠਾਇਆ ਤੇ ਗੱਲਾਂ ਕਰਨ ਲੱਗ ਪਏ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਰਾਜੀ ਨੂੰ ਦੇਖਣ ਮੁੰਡੇ ਵਾਲੇ ਆਏ ਹੋਏ ਹਨ ਚਾਹ ਪੀਣ ਤੋਂ ਬਾਅਦ ਰਾਜੀ ਦੀ ਮਾਮੀ ਨੇ ਕਿਹਾ ਕਿ ਜੇ ਮੁੰਡਾ ਕੁੜੀ ਆਪਸ ਵਿੱਚ ਗੱਲ ਕਰਨੀ ਚਾਹੁੰਦੇ ਹਨ ਤਾਂ ਕਰ ਲਵੋ ਪਰ ਰਾਜੀ ਨੇ ਮਨ ਕਰ ਦਿੱਤਾ ਉਹਨੇ ਕਿਹਾ ਕਿ ਮੈਂ ਇਕੱਲਿਆਂ ਨਹੀਂ ਬਲਕਿ ਸਭ ਦੇ ਸਾਹਮਣੇ ਸਾਰਿਆਂ ਨਾਲ ਗੱਲ ਕਰਨੀ ਆ ਇਹ ਸੁਣ ਕੇ ਸਿੰਧੋ ਉਹਨੂੰ ਕੁਝ ਨਾ ਕਹਿਣ ਲਈ ਕਹਿੰਦੀ ਆ ਕਿਉਂਕਿ ਉਹਨੂੰ ਪਤਾ ਸੀ ਕਿ ਰਾਜੀ ਨੇ ਕੀ ਕਹਿਣਾ ਸੀ ਪਰ ਰਾਜੀ ਦੀ ਹੋਣ ਵਾਲੀ ਸੱਸ ਕਹਿੰਦੀ ਆ ਭੈਣ ਜੀ ਤੁਸੀਂ ਉਹਨੂੰ ਚੁੱਪ ਨਾ ਕਰੋ ਕਹਿਣ ਦਿਓ ਉਹਨੇ ਕੀ ਕਹਿਣਾ ਹੈ ਉਹਦੀ ਮਰਜ਼ੀ ਜਾਣਨੀ ਵੀ ਜ਼ਰੂਰੀ ਆ ਫਿਰ ਉਹਨੇ ਰਾਜੀ ਨੂੰ ਬੋਲਣ ਲਈ ਕਿਹਾ ਰਾਜੀ ਉੱਠ ਖੜੀ ਹੋਈ ਤਾਂ ਦੋਵੇਂ ਹੱਥ ਜੋੜ ਕੇ ਬੜੀ ਨਿਮਰਤਾ ਨਾਲ ਕਿਹਾ ਕਿ ਮੈਂ ਵਿਆਹ ਤੋਂ ਬਾਅਦ ਆਪਣੀ ਮਾਂ ਤੇ ਬਾਪੂ ਦੀ ਦੇਖਭਾਲ ਕਰਨੀ ਆ ਮੈਂ ਇਹਨਾਂ ਦੀ ਇੱਕੋ ਇੱਕ ਇਕੱਲੀ ਔਲਾਦ ਹਾਂ ਮੇਰੇ ਬਾਅਦ ਇਹਨਾਂ ਨੂੰ ਕੋਈ ਨਹੀਂ ਦੇਖਣ ਵਾਲਾ ਮਾਂ ਦੀ ਤਬੀਅਤ ਠੀਕ ਨਹੀਂ ਰਹਿੰਦੀ ਮਾਂ ਨੂੰ ਦਮੇ ਦੀ ਬਿਮਾਰੀ ਹੈ ਇਸ ਲਈ ਵਿਆਹ ਤੋਂ ਬਾਅਦ ਰੋਜ਼ ਇੱਥੇ ਆਉਣਾ ਚਾਹਨੀ ਹਾਂ ਜਿੰਨਾ ਚਿਰ ਮਾਂ ਚੰਗੀ ਤਰ੍ਹਾਂ ਠੀਕ ਨਹੀਂ ਹੋ ਜਾਂਦੀ ਇਹ ਸੁਣ ਕੇ ਰਾਜੀ ਦੀ ਸੱਸ ਨੇ ਕਿਹਾ ਕਿ ਠੀਕ ਆ ਬੇਟਾ ਸਾਨੂੰ ਕੋਈ ਇਤਰਾਜ਼ ਨਹੀਂ ਆਜ ਤਾਂ ਤੂੰ ਸਾਡੀ ਵੀ ਤੀਂ ਆ ਬਲਕਿ ਅਸੀਂ ਤਾਂ ਖੁਦ ਚਾਹਾਂਗੇ ਕਿ ਜਦੋਂ ਤੱਕ ਭੈਣ ਜੀ ਹੁਣੀ ਠੀਕ ਨਹੀਂ ਹੋ ਜਾਂਦੀ ਤੂੰ ਉਹਨਾਂ ਕੋਲ ਹੀ ਰਹੇ। ਉਹਦਾ ਵੀ ਵਿਆਹ ਤਾਂ ਸੀ ਅਗਲੇ ਸਿਆਲਾਂ ਵਿੱਚ ਕਰਨਾ ਆ ਕਿਉਂਕਿ ਹੁਣ ਸਰਬਜੀਤ ਰਾਜੀ ਦਾ ਹੋਣ ਵਾਲਾ ਘਰ ਵਾਲਾ ਦੀ ਛੁੱਟੀ ਵੀ ਖਤਮ ਹੋ ਗਈ ਆ। 4 ਦਿਨਾਂ ਬਾਅਦ ਤਾਂ ਇਹਦੀ ਫਲਾਈਟ ਆ। ਅਸੀਂ ਤਾਂ ਅੱਜ ਰਿਸ਼ਤਾ ਪੱਕਾ ਕਰਨਾ ਹੈ ਹਾਂ। ਉਸ ਤੱਕ ਤੂੰ ਭੈਣ ਜੀ ਉਹਨਾਂ ਨੂੰ ਚੰਗੇ ਤਰ੍ਹਾਂ ਠੀਕ ਕਰ ਲੈ। ਸਾਰੇ ਇਹ ਸੁਣ ਕੇ ਖੁਸ਼ ਹੋਗੇ। ਸਿੰਦੂ ਤਾਜ ਬਹੁਤ ਖੁਸ਼ ਸੀ ਕਿ ਉਹਦੀ ਰਾਜੀ ਨੂੰ ਇਨਾ ਚੰਗਾ ਪਰਿਵਾਰ ਮਿਲ ਰਿਹਾ ਸੀ ਜੋ ਉਹਨੂੰ ਆਪਣੀ ਧੀ ਵਾਂਗ ਰੱਖਣਗੇ ਸਰਵਜੀਤ ਦੀ ਮਾਂ ਨੇ ਕਿਹਾ ਕਿ ਭੈਣ ਜੀ ਚਲੋ ਹਣ ਸ਼ਗਨ ਦੀਆਂ ਰਸਮਾਂ ਕਰ ਲਈਏ ਸ਼ਿੰਦੋ ਨੇ ਸਰਵਜੀਤ ਨੂੰ ਕੱਪੜੇ ਤੇ ਮਠਾਈ ਦੇ ਕੇ ਸ਼ਗਨ ਪਾਇਆ ਫਿਰ ਸਰਵਜੀਤ ਦੀ ਮਾਂ ਨੇ ਵੀ ਰਾਜੀ ਨੂੰ ਚੁੰਨੀ ਚੜਾਈ ਤੇ ਸ਼ਗਨ ਪਾਇਆ ਇਸ ਤਰ੍ਹਾਂ ਦੋਨਾਂ ਪਰਿਵਾਰਾਂ ਵਿੱਚ ਰਿਸ਼ਤਾ ਪੱਕਾ ਹੋ ਗਿਆ ਜਾਣ ਲੱਗਿਆਂ ਸਰਵਜੀਤ ਦੀ ਮਾਂ ਨੇ ਰਾਜੀ ਨੂੰ ਬਹੁਤ ਪਿਆਰ ਕੀਤਾ ਰਾਜੀ ਨੂੰ ਤਾਂ ਜਿਵੇਂ ਇੱਕ ਹੋਰ ਮਾਂ ਮਿਲ ਗਈ ਸੀ ਹੰਤਰਾਜੀ ਬਹੁਤ ਖੁਸ਼ ਰਹਿਣ ਲੱਗੀ ਉਹਨੂੰ ਖੁਸ਼ ਦੇ ਕੇ ਸਿੰਦੂ ਵੀ ਖੁਸ਼ ਹੋ ਜਾਂਦੀ ਸਰਵਜੀਤ ਉਹਨੂੰ ਰੋਜ਼ ਫੋਨ ਕਰਦਾ ਤੇ ਉਹਦੀ ਮਾਂ ਵੀ ਹੁਣ ਰਾਜੀ ਨਾਲ ਰੋਜ਼ ਗੱਲ ਕਰਦੀ ਕੋਈ ਵੀ ਕੰਮ ਕਰਸ਼ ਕੰਮ ਕਰਾਉਣਾ ਹੁੰਦਾ ਤਾਂ ਰਾਜੀ ਦੀ ਸਲਾਹ ਜ਼ਰੂਰ ਲੈਂਦੀ ਸਿੰਦੂ ਤਾਂ ਬਹੁਤ ਖੁਸ਼ ਹੁੰਦੀ ਕਿ ਵਿਆਹ ਤੋਂ ਪਹਿਲਾਂ ਹੀ ਉਹਦੀ ਸਹੁਰੇ ਘਰੇ ਇੰਨੀ ਪੁੱਛਗਿੱਛ ਹੁੰਦੀ ਆ ਸਿੰਦੂ ਨੂੰ ਇਸ ਗੱਲ ਦਾ ਸੰਤੋਖ ਸੀ ਕਿ ਉਹਨੂੰ ਕਦੇ ਕੁਝ ਹੋ ਗਿਆ ਤਾਂ ਉਹਦੀ ਧੀ ਕੁਲ ਇੱਕ ਹੋਰ ਮਾਂ ਹੈ ਜੋ ਉਹਨੂੰ ਇੰਨਾ ਪਿਆਰ ਕਰਦੀ ਆ ਰਾਜੀ ਨੂੰ ਉਹਦੀ ਕਮੀ ਮਹਿਸੂਸ ਨਹੀਂ ਹੋਵੇਗੀ ਸਿੰਦੂ ਉਹਨਾਂ ਰਾਜੀ ਦੇ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝ ਗਈ ਸੀ ਕੱਪੜੇ ਗਹਿਣੇ ਤੇ ਹੋਰ ਸਮਾਨ ਤਿਆਰ ਕਰਨ ਲੱਗੀ ਜ਼ਰੂਰਤ ਦੀ ਹਰ ਇੱਕ ਚੀਜ਼ ਜੋੜਨ ਲੱਗੀ ਰਾਜੀ ਕਹਿੰਦੀ ਰਹਿੰਦੀ ਮਾਂ ਤੂੰ ਟੈਨਸ਼ਨ ਨਾ ਲੈ ਆਰਾਮ ਕਰਿਆ ਕਰ ਪਰ ਸਿੰਦੂ ਕਿੱਥੇ ਮੰਨਣ ਵਾਲੀ ਸੀ ਆਖਿਰ ਮਾਂ ਸੀ ਮਾਤੀ ਦੇਲ ਵਿੱਚ ਤਾਂ ਤੀ ਦੇ ਵਿਆਹ ਲਈ ਕਿੰਨੇ ਅਰਮਾਨ ਹੁੰਦੇ ਆ ਕਿਤੇ ਕੋਈ ਚੀਜ਼ ਨਾ ਰਹਿ ਜਾਵੇ ਜਿਸ ਕਰਕੇ ਉਹਦੀ ਤੀ ਨੂੰ ਕੋਈ ਗੱਲ ਨਾ ਸੁਣਨੀ ਪੈ ਜਾਵੇ ਬਸ ਇਸੇ ਫਿਕਰ 'ਚ ਦਿਨ ਰਾਤ ਤਿਆਰੀਆਂ ਵਿੱਚ ਲੱਗੀ ਰਹਿੰਦੀ ਜਿਸ ਕਰਕੇ ਹੁਣ ਉਸਦੀ ਸਿਹਤ ਫਿਰ ਖਰਾਬ ਹੋਣ ਲੱਗੀ ਫਰਵਰੀ ਦਾ ਮਹੀਨਾ ਉਤੋਂ ਹੀ ਇਹਨੀ ਠੰਡ ਸਿੰਦੂ ਦੀ ਸਿਹਤ ਖਰਾਬ ਹੋਣ ਲੱਗੀ ਦਿਨੋ-ਗਦਿਨ ਬਸ ਖੰਗਦੀ ਰਹਿੰਦੀ ਰਾਜੀ ਉਹਨੂੰ ਟਾਈਮ ਨਾਲ ਦਵਾਈਆਂ ਵੀ ਦੇ ਰਹੀ ਸੀ ਫਿਰ ਵੀ ਉਹਦੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਸੀ ਹੋ ਰਿਹਾ। ਉਹ ਤਾਂ ਜਮ੍ਹਾਂ ਹੀ மஞ்சੇ ਤੇ ਪੈ ਗਈ। ਉਹਦੀ ਤਾਂ ਹੁਣ ਉੱਠਿਆ ਵੀ ਨਹੀਂ ਜਾਂਦਾ ਸੀ। ਰਾਜੀ ਦਾ ਬਾਪੂ ਡਾਕਟਰ ਨੂੰ ਕਰੇ ਹੀ ਸੱਦ ਲਿਆ ਆ। ਡਾਕਟਰ ਨੇ ਸਿੰਦੂ ਨੂੰ ਹਸਪਤਾਲ ਭਰਤੀ ਕਰਵਾਉਣ ਨੂੰ ਕਿਹਾ ਕਿਉਂਕਿ ਉਹਨੂੰ ਸਾਹ ਲੈਣ ਚ ਤਕਲੀਫ ਹੋ ਰਹੀ ਸੀ। ਰਾਜੀ ਇਹ ਸੁਣ ਕੇ ਬਹੁਤ ਘਬਰਾ ਗਈ ਸੀ ਪਰ ਉਹਨੂੰ ਇਹ ਵੀ ਪਤਾ ਸੀ ਕਿ ਠੀਕ ਹੋਣ ਲਈ ਮਾਂ ਨੂੰ ਭਰਤੀ ਤਾਂ ਕਰਾਉਣਾ ਪੈਣਾ ਹਸਪਤਾਲ। ਇਸ ਲਈ ਡਾਕਟਰ ਦੀ ਸਲਾਤ ਤੇ ਰਾਜੀ ਤੇ ਉਹਦੇ ਬਾਪੂ ਨੇ ਸਿੰਦੂ ਨੂੰ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ। ਰਾਜੀ ਦੇ ਸਾਸੋਰਾ ਤੇ ਚਾਚੇ ਚਾਚੀਆਂ ਵੀ ਹਸਪਤਾਲ ਆਉਂਦੀ ਰਹਿੰਦੇ ਸਿੰਦੂ ਨੂੰ ਵੇਖਣ ਪਰ ਸਿੰਦੂ ਦੀ ਤਬੀਅਤ ਵਿੱਚ ਕੋਈ ਸੁਧਾਰ ਨਹੀਂ ਸੀ। ਸਾਰਾ ਦਿਨ ਰਾਜੀ ਉਹਦੇ ਕੋਲ ਬੈਠੀ ਰਹਿੰਦੀ ਤੇ ਰਾਤ ਨੂੰ ਰਾਜੀ ਦਾ ਬਾਪੂ ਹਸਪਤਾਲ ਵਿੱਚ ਉਹਦੇ ਕੋਲ ਰੁਕ ਜਾਂਦਾ ਤੇ ਰਾਜੀ ਘਰੇ ਆ ਜਾਂਦੀ। ਇੱਕ ਹਫਤਾ ਹੋ ਗਿਆ ਸੀ ਸਿੰਦੂ ਨੂੰ ਹਸਪਤਾਲ ਵਿੱਚ ਪਰ ਕੋਈ ਸੁਧਾਰ ਨਹੀਂ ਸਿਹਤ ਜਿਆਦਾ ਖਰਾਬ ਹੋਣ ਲੱਗੀ ਡਾਕਟਰਾਂ ਨੇ ਬਥੇਰੀ ਕੋਸ਼ਿਸ਼ ਕੀਤੀ ਉਹਨੂੰ ਬਚਾਉਣ ਦੀ ਪਰ ਨਹੀਂ ਬਚਾ ਸਕੇ ਆਖੇ ਸਿੰਦੂ ਰਾਜੀ ਨੂੰ ਹਮੇਸ਼ialੀ ਇਕੱਲੀ ਛੱਡ ਕੇ ਚਲੀ ਗਈ ਰਾਜੀ ਦਾ ਰੋ ਰੋ ਕੇ ਪੂੜਾ ਹਾਲ ਸੀ ਉਹਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਉਹਦੀ ਮਾਂ ਨਹੀਂ ਰਹੀ ਰਾਜੀ ਰੋਜ਼ ਸਿੰਦੂ ਨੂੰ ਯਾਦ ਕਰਕੇ ਰੋਂਦੀ ਰਹਿੰਦੀ ਸਰਵਜੀਤ ਤੇ ਉਹਦੇ ਮੰਮੀ ਡੈਡੀ ਉਹਨੂੰ ਰੋਜ਼ ਫੋਨ ਕਰਕੇ ਹੌਸਲਾ ਦਿੰਦੇ ਫਿਰ ਵੀ ਇੱਕ ਧੀਲੇ ਆਪਣੀ ਮਾਂ ਦਾ ਵਿਛੋੜਾ ਚੱਲਣਾ ਕਿਹੜਾ ਸੋਖਾ ਹੁੰਦਾ ਉਹਦਾ ਦੁੱਖ ਦਰਤਾ ਬਸ ਸਮਾਂ ਹੀ ਪਰ ਸਕਦਾ ਹੈ ਹੁਣ ਰਾਜੀ ਘਰ ਵਿੱਚ ਇਕੱਲੀ ਹੀ ਰਹਿੰਦੀ ਉਹਦਾ ਬਾਪੂ ਸਵੇਰ ਦੀ ਰੋਟੀ ਖਾ ਕੇ ਕੰਮ ਚਲੇ ਜਾਂਦਾ ਰਾਜੀ ਵੀ ਘਰ ਦੇ ਕੰਮ ਕਰਕੇ ਜਲਦੀ ਵਿਹਲੀ ਹੋ ਜਾਂਦੀ ਸੀ ਕਦੇ-ਕਦੇ ਉਹ ਆਪਣੀ ਛੋਟੀ ਚਾਚੀ ਦੇ ਘਰੇ ਚਲੀ ਜਾਂਦੀ ਉਹਨਾਂ ਦਾ ਘਰ ਰਾਜੀ ਦੇ ਘਰ ਦੇ ਨਾਲ ਹੀ ਸੀ ਤੇ ਛੱਤਾਂ ਵੀ ਮਿਲੀਆਂ ਹੋਈਆਂ ਸਨ ਰਾਜੀ ਦੀ ਆਪਣੀ ਚਾਚੀ ਦੀ ਵੱਡੀ ਕੁੜੀ ਪਾਲੀ ਨਾਲ ਬਹੁਤ ਬਣਦੀ ਸੀ ਪਾਲੀ ਰਾਜੀ ਤੋਂ 1 ਸਾਲ ਵੱਡੀ ਸੀ ਉਹਦਾ ਵੀ ਰਿਸ਼ਤਾ ਪੱਕਾ ਹੋ ਗਿਆ ਸੀ ਤੇ ਜਨਵਰੀ ਵਿੱਚ ਵਿਆਹ ਸੀ ਉਹਦਾ ਘਰਵਾਲਾ ਪਹਾ ਰਹਿੰਦਾ ਸੀ ਹੁਣ ਰਾਜੀ ਤੇ ਪਾਲੀ ਆਪਸ ਵਿੱਚ ਕਿੰਨਾ ਚਿਰ ਗੱਲਾਂ ਕਰਦੀਆਂ ਰਹਿੰਦੀਆਂ ਕਦੇ-ਕਦੇ ਆਪਣੀ-ਆਪਣੀ ਛੱਤ ਤੇ ਬੈਠ ਜਾਂਦੀਆਂ ਸਲਾਈ ਮਸ਼ੀਨ ਲੈ ਕੇ ਨਾਲੇ ਸੂਟ ਸਿਉਂਦੀਆਂ ਰਹਿੰਦੀਆਂ ਤੇ ਨਾਲ ਗੱਲਾਂ ਕਰਦੀਆਂ ਰਹਿੰਦੀਆਂ ਸਾਰਾ ਦਿਨ ਕਦੋਂ ਲੰਘ ਜਾਂਦਾ ਪਤਾ ਹੀ ਨਹੀਂ ਲੱਗਦਾ ਰਾਜੀ ਤੇ ਵਿਆਹ ਦੀ ਦਿਨ ਵੀ ਨੇੜੇ ਆਉਣ ਲੱਗੇ। ਉਹਦੇ ਘਰ ਵਾਲੇ ਨੇ ਅਕਤੂਬਰ ਵਿੱਚ ਆਸਟ੍ਰੇਲੀਆ ਤੋਂ ਵਾਪਸ ਆਉਣਾ ਸੀ। ਇੱਕ ਦਿਨ ਰਾਜੀ ਦੇ ਸਸਤਾ ਫੋਨ ਆਇਆ ਕਿ ਬੇਟਾ ਅਸੀਂ ਆਉਂਦੇ ਐਂਤਵਰ ਆਉਣਾ ਤੁਹਾਡੇ ਘਰ ਵਿਆਹ ਦੀ ਤਾਰੀਖ ਫੰਨ ਸਰਬਜੀਤ ਨੇ ਇੱਕ ਦੂਪਰ ਦੇ ਅੰਤ ਤੱਕ ਆ ਜਾਣਾ। ਰਾਜੀ ਨੇ ਕਿਹਾ ਠੀਕਾ ਮੰਮੀ ਜੀ। ਰਾਜੀ ਨੇ ਆਪਣੇ ਬਾਪੂ ਤੇ ਚਾਚੇ ਚਾਚੀਆਂ ਨੂੰ ਦੱਸ ਦਿੱਤਾ। ਫਿਰ ਐਂਤਵਰ ਨੂੰ ਸਾਰੇ ਜਿਹਨੇ ਰਾਜੀ ਦੇ ਘਰ ਇਕੱਠੇ ਹੋ ਗਏ। ਰਾਜੀ ਦੇ ਸੱਸ ਸੌਰਵੀ ਆ ਗਏ ਸਨ ਸਾਰਿਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਰਾਜੀ ਦਾ ਵਿਆਹ ਨਵੰਬਰ ਦਾ ਰੱਖ ਦਿੱਤਾ ਗਿਆ ਸਾਰਿਆਂ ਨੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਅੱਜ ਰਾਜੀ ਨੂੰ ਸਿੰਦੋਰੀ ਕਮੀ ਮਹਿਸੂਸ ਹੋ ਰਹੀ ਸੀ ਜਿਵੇਂ ਜਿਵੇਂ ਵਿਆਹ ਦੇ ਦਿਨ ਨੇੜੇ ਆ ਰਹੇ ਸੀ ਤਾਂ ਰਾਜੀ ਨੂੰ ਆਪਣੀ ਮਾਂ ਦੀ ਬਹੁਤ ਯਾਦ ਆ ਰਹੀ ਸੀ ਹਰ ਵੇਲੇ ਉਹ ਇਹੋ ਸੋਚਦੀ ਰਹਿੰਦੀ ਕਿ ਮਾਂ ਨੂੰ ਮੇਰੇ ਵਿਆਹ ਦਾ ਕਿੰਨਾ ਚਾਹ ਸੀ ਉਹ ਇਹ ਸਭ yaad ਕਰਕੇ ਰੋ ਪੈਂਦੀ ਦਿਨ ਲੰਘਦੇ ਲੰਘਦੇ ਰਾਜੀ ਦੇ ਵਿਆਹ ਦਾ ਦਿਨ ਵੀ ਆ ਗਿਆ ਰਾਜੀ ਨੇ ਆਪਣੀ ਚਾਚੀ ਪਾਲੀ ਦੀ ਮੰਮੀ ਤੇ ਪਾਲੀ ਨਾਲ ਮਿਲ ਕੇ ਵਿਆਹ ਲਈ ਸ਼ਾਪਿੰਗ ਕੀਤੀ ਵਿੱਚ ਵਿਚਾਲੀ ਉਹਦੀ ਸੱਸ ਵੀ ਉਹਨੂੰ ਆਪਣੇ ਨਾਲ ਸਮਾਨ ਖਰੀਦਣ ਲੈ ਜਾਂਦੀ ਸੀ ਸੱਸ ਨੇ ਉਹਦੀ ਪਸੰਦ ਦੇ ਸੂਟ ਖਰੀਦ ਕੇ ਦਿੱਤੇ ਹੋਰ ਵੀ ਸਾਰਾ ਸਮਾਨ ਰਾਜੀ ਦੀ ਪਸੰਦ ਆ ਹੀ ਬਣਾਇਆ ਉਹ ਹਰ ਕੰਮ ਰਾਜੀ ਤੇ ਸਲਾ ਨਾਲ ਕਰਦੀ ਸੀ ਇਸ ਗੱਲ ਦਾ ਸਾੜਾ ਉਹਦੀ ਚਾਚੀ ਨੂੰ ਬਹੁਤ ਸੀ ਕਿਉਂਕਿ ਪਾਲੀ ਦੇ ਸਹੁਰੇ ਨਹੀਂ ਪੁੱਛਦੇ ਸੀ ਉਹਨੂੰ ਕੁਝ ਵੀ ਇਸ ਲਈ ਉਹ ਅੰਦਰੋਂ ਅੰਦਰੀ ਰਾਜੀ ਤੋਂ ਸੜਦੀ ਵੀ ਸੀ ਰਾਜੀ ਇਹ ਸਭ ਗੱਲਾਂ ਪਲੀਪਾਤ ਜਾਣਦੀ ਸੀ ਕਿਉਂਕਿ ਸ਼ਿੰਦੋ ਨੇ ਉਹਨਾਂ ਸਾਰਿਆਂ ਬਾਰੇ ਪਹਿਲਾਂ ਹੀ ਦੱਸ ਰੱਖਿਆ ਸੀ ਸ਼ਿੰਦੋ ਘਰ ਵਿੱਚ ਬੜੀ ਸੀ ਤੇ ਉਹਦੀਆਂ ਤਿੰਨੋਂ ਦਰਾਣੀਆਂ ਬਾਅਦ ਚ ਵਿਆਹ ਕੇ ਆਈਆਂ ਸੀ ਉਹਨਾਂ ਨੇ ਵਿਆਹ ਤੋਂ ਬਾਅਦ ਕਿਵੇਂ ਦਾ ਵਰਤਾਓ ਕੀਤਾ ਆ ਉਹਦੇ ਨਾਲ ਉਹਨੂੰ ਸਭ ਪਤਾ ਸੀ ਕੌਣ ਕਿਹੋ ਜਿਹਾ ਹੈ ਇਸੇ ਲਈ ਤਾਂ ਉਹਦੇ ਸੱਸ ਸਹੁਰੇ ਨੇ ਆਪਣੀ ਜਿਉਂਦੀ ਜੀ ਸਾਰਿਆਂ ਨੂੰ ਅਡਟ ਕਰ ਦਿੱਤਾ ਸੀ ਸ਼ਿੰਦੂ ਦਾ ਘਰ ਵਾਲਾ ਸਰਾਬੀ ਸੀ ਵ ਇਸ ਲਈ ਉਹ ਦੋਨੋਂ ਆਪਣੀ ਤੀਸਰੇ ਨੰਬਰ ਵਾਲੇ ਪੁੱਤ ਕੁਲ ਰਹਿੰਦੇ ਸੀ ਸ਼ਿੰਦੂ ਨੇ ਰਾਜੀ ਨੂੰ ਵੀ ਛੋਟੀ ਹੁੰਦਿਆਂ ਤੋਂ ਸਮਝਾਉਣਾ ਸ਼ੁਰੂ ਕਰ ਦਿੱਤਾ ਸੀ ਕਿ ਇਹਨਾਂ ਸਾਰਿਆਂ ਵਿੱਚ ਕਿਵੇਂ ਰਹਿਣਾ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਉਣਾ ਹਮੇਸ਼ਾ ਆਪਣਾ ਦਿਮਾਗ ਵਰਤਨਾ ਹੈ ਆਖਿਰ ਸ਼ਰੀਕ ਤਾਂ ਸ਼ਰੀਕ ਹੀ ਹੁੰਦੇ ਆ ਇਸ ਲਈ ਸੁਣ ਸਾਰਿਆਂ ਲਈ ਪਰ ਕਰੀ ਸਭ ਆਪਣੀ ਮਰਜ਼ੀ ਨਾਲ ਸੋਚ ਸਮਝ ਕੇ ਹੁਣ ਰਾਜੀ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸਾਰਿਆਂ ਨੇ ਆਪਣੇ ਆਪਣੇ ਕੰਮ ਸੰਭਲੇ ਅੱਜ ਰਾਜੀ ਦੀ ਮਹਿੰਦੀ ਤੇ ਲੇਡੀ ਸੰਗੀਤ ਦਾ ਦਿਨ ਸੀ ਸਾਰੇ ਰਿਸ਼ਤੇਦਾਰ ਵੀ ਆ ਗਏ ਸੀ ਘਰ ਅੱਜ ਭਰਿਆ ਪਿਆ ਸੀ ਇਹਨਾਂ ਸਭ ਹੋਣ ਦੇ ਬਾਵਜੂਦ ਰਾਜੀ ਆਪਣੀ ਮਾਂ ਨੂੰ ਯਾਦ ਕਰ ਰਹੀ ਸੀ ਜਿੰਨਾ ਚਾਹ ਮਾਂ ਨੂੰ ਹੁੰਦਾ ਉਹ ਹੋਰ ਕਿਸੇ ਨੂੰ ਨਹੀਂ ਤੇਰ ਰਾਤ ਤੱਕ ਗਉਣ ਬਜਾਉਣ ਹੁੰਦਾ ਰਿਹਾ ਰਾਜੀ ਦੀ ਕਦੋਂ ਅੱਖ ਲੱਗ ਗਈ ਉਸ ਨੂੰ ਪਤਾ ਹੀ ਨਹੀਂ ਲੱਗਿਆ ਦੂਜੇ ਦਿਨ ਸਵੇਰੇ ਉਹਦੀ ਮਾਮੀ ਨੇ ਉਹਨੂੰ ਉਠਾਇਆ ਤੇ ਤਿਆਰ ਹੋਣ ਨੂੰ ਕਿਹਾ ਥੋੜੀ ਦੇਰ ਵਿੱਚ ਬਿਊਟੀ ਪਾਰਲਰ ਵਾਲੀ ਵੀ ਆ ਗਈ ਰਾਜੀ ਨੂੰ ਤਿਆਰ ਕਰਨ ਰਾਜੀ ਦੀਆਂ ਚਾਚੀਆਂ ਦੀਆਂ ਕੁੜੀਆਂ ਉਹਦੇ ਕੋਲ ਹੀ ਸੀ 11:30 ਵਜੇ ਬਰਾਤ ਵੀ ਆ ਗਈ ਸੀ ਸਰਵਜੀਤ ਕੋੜੀ ਤੇ ਬੈਠਾ ਜਮਾਂ ਰਾਜਿਆਂ ਵਾਂਗ ਲੱਗ ਰਿਹਾ ਸੀ ਵਿਆਹ ਦੀਆਂ ਸਾਰੀਆਂ ਰਸਮਾਂ ਤੋਂ ਬਾਅਦ ਅਨੰਦ ਕਾਰਜ ਦਾ ਸਮਾਂ ਹੋ ਗਿਆ ਸੀ ਸਾਰੇ ਜਨੇ ਗੁਰਦੁਆਰਾ ਸਾਹਿਬ ਪਹੁੰਚ ਕੇ ਸਨ ਰਾਜੀ ਦੀਆਂ ਪਹਿਣਾ ਉਸ ਨੂੰ ਲੈ ਕੇ ਗੁਰਦੁਆਰਾ ਸਾਹਿਬ ਪਹੁੰਚ ਗਏ ਦੁਲਹਨ ਦੇ ਲਾਲ ਜੋੜੇ ਵਿੱਚ ਰਾਜੀ ਬਹੁਤ ਸੁੰਦਰ ਲੱਗ ਰਹੀ ਸੀ ਪੂਰੀ ਗੁਰਮਰਿਆਦਾ ਅਨੁਸਾਰ ਆਖਿਰ ਰਾਜੀ ਦਾ ਵਿਆਹ ਸੰਪੰਨ ਹੋ ਗਿਆ ਤੇ ਉਹ ਵਿਦਾ ਹੋ ਆਪਣੇ ਸਹੁਰੇ ਘਰ ਚਲੇ ਗਈ ਰਾਜੀ ਦੀ ਨਮੀ ਜ਼ਿੰਦਗੀ ਦੀ ਸ਼ੁਰੂਆਤ ਸੀ ਸੌਰੇ ਕਰਤਾ ਉਹਦਾ ਪਹਿਲਾ ਹੀ ਇਨਮਾਨ ਸਨਮਾਨ ਸੀ ਉਹ ਦੀਸਸ ਉਹਦਾ ਬਹੁਤ ਚਾਹ ਲਾੜ ਕਰਦੀ ਸੀ ਅਸਰ ਵਿੱਚ ਉਹਨੇ ਆਪਣੀ ਬੋਲ ਪੂਰੀ ਕੀਤੀ ਸੀ ਕਿ ਰਾਜੀ ਉਹਨਾਂ ਦੀ ਧੀ ਆ ਨੂੰ ਨਹੀਂ ਰਾਜੀ ਵੀ ਆਪਣੇ ਸੌਰੇ ਕਰ ਬਹੁਤ ਖੁਸ਼ ਆ ਇੱਕ ਦੋ ਦਿਨ ਬਾਅਦ ਉਹ ਆਪਣੇ ਬਾਪੂ ਨੂੰ ਮਿਲਣ ਆ ਜਾਂਦੀ ਆ ਤੇ ਨਾਲੇ ਘਰ ਦੀ ਸਾਫ ਸਫਾਈ ਵੀ ਕਰ ਜਾਂਦੀ ਆ ਉਹਨੇ ਬੜੀ ਜ਼ਿੰਮੇਵਾਰੀ ਨਾਲ ਦੋਵੇਂ ਘਰ ਸਾਹਮਣੇ ਹੋਏ ਆ ਕਿਸੇ ਨੂੰ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਦਿੰਦੀ ਇਹ ਕਹਾਣੀ ਲਿਖਣ ਦਾ ਵਿਚਾਰ ਮੇਰੇ ਮਨ ਵਿੱਚ ਇਸ ਲਈ ਆਇਆ ਕਿਉਂਕਿ ਅੱਜਕੱਲ ਅਸੀਂ ਦੇਖਦੇ ਹਾਂ ਕਿ ਜ਼ਿਆਦਾਤਰ ਨੂੰ ਸੱਸਾਂ ਦੀਆਂ ਲੜਾਈਆਂ ਦੇਖਣ ਨੂੰ ਸਾਹਮਣੇ ਆਉਂਦੀਆਂ ਨੇ ਤੇ ਦੂਸਰਾ ਤੀਆਂ ਨੂੰ ਹਮੇਸ਼ਾ ਬੇਗਾਨੀਆਂ ਕਿਹਾ ਜਾਂਦਾ ਪਰ ਇਸ ਕੁੜੀ ਦੀ ਕਹਾਣੀ ਸੁਣ ਕੇ ਪਤਾ ਚੱਲਦਾ ਹੈ ਕਿ ਤੀ ਵਿਆਹ ਤੋਂ ਬਾਅਦ ਵੀ ਆਪਣੇ ਮਾਪਿਓ ਨੂੰ ਸਾਥ ਸਕਦੀ ਹੈ ਦੂਸਰਾ ਉਹਨਾਂ ਸੱਸ ਸਹੁਰਾ ਵੀ ਇਹੋ ਜਿਹੇ ਮਲੇ ਜਿਨ੍ਹਾਂ ਨੇ ਉਹਦਾ ਇਸ ਕਰ ਵਿੱਚ ਸਾਥ ਦਿੱਤਾ ਇਸ ਕਹਾਣੀ ਤੋਂ ਸਿੱਖਿਆ ਹੀ ਮਿਲਦੀ ਆ ਕਿ ਅਗਰ ਅਜ ਸੱਸ ਆਪਣੀ ਨੂੰ ਨੂੰ ਧੀ ਮੰਨ ਕੇ ਚੱਲੇ ਤਾਂ ਸਾਰੀ ਲੜਾਈ ਝਗੜੇ ਹੀ ਖਤਮ ਹੋ ਜਾਣ ਧੰਨਵਾਦ ਜੀ ਸਾਰਿਆਂ ਦਾ ਇਹ ਕਹਾਣੀ ਨੂੰ ਪੂਰਾ ਸੁਣਨ ਦੇ ਲਈ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਜੀ ਕੱਲ ਹਾਜ਼ਰ ਹੋਵਾਂਗੇ ਜੀ ਇੱਕ ਨਵੀਂ ਕਹਾਣੀ ਦੇ ਨਾਲ ਉਹਨਾਂ ਤੱਕ ਲਈ ਇਜਾਜ਼ਤ ਦਿਓ